ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਕਰਦੇ ਹਾਂ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਵੀਡੀਓ ਅੱਜ ਆਪਾਂ ਬਣਾਉਣੀ ਆ ਬਾਬਾ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਹੈ ਤੇ ਆਪਾਂ ਲਾਉਣਾ ਲੰਗਰ। ਬਾਕੀ ਹੁਣ ਮੈਂ ਨਹਾ ਧੋ ਕੇ ਤਿਆਰ ਹੋ ਗਿਆ, ਸ਼ਾਮਾਂ ਦੇ ਵੱਜ ਗਏ ਆ ਸਾਢੇ ਛੇ, ਸਾਢੇ ਛੇ ਹੋ ਗਏ ਆ। ਹੁਣ ਆਪਾਂ ਜਾਣਾ ਭਾਂਡੇ ਭੁੰਡੇ ਲੈਣ, ਹਲਵਾਈ ਲੱਗਾ ਘਰੇ ਦੂਜੇ, ਉੱਥੇ ਪੂਰਾ ਚੱਲਦਾ ਪਿਆ। ਹਲਵਾਈ ਨੇ ਆਪਣਾ ਕੰਮ ਸ਼ੁਰੂ ਕੀਤਾ, ਗੋਭੀ ਗੋਭੀ ਕੱਟਣ ਦੇ ਆ ਮੁੰਡੇ ਮੰਡੇ ਦੇ ਉਧਰ ਤਿਆਰੀਆਂ ਸ਼ਿਆਰੀਆਂ ਕਰਨ। ਭਾਂਡੇ ਲੈਣ ਚੱਲੇ ਆ, ਪਤੀਲੇ ਪਤੂਲੇ ਵੱਡੇ, ਤੇ ਮੈਨੂੰ ਕਹਿੰਦੇ ਕਿ ਚੁੱਕਣੇ ਆ ਹੱਥਾਂ ਨਾਲ। ਮੈਂ ਕਿਹਾ ਲੈ ਅਸੀਂ ਹੁਣ ਨਹਾ ਲਿਆ, ਨਵੇਂ ਕੱਪੜੇ ਪਾ ਲਏ ਆ, ਵੇਖੋ ਐ ਚੁੱਕਾਂਗੇ ਥੋੜੀ। ਫਿਰ ਮੈਂ ਤਾਂ ਸਕੀਮ ਲਾਈ, ਮੈਂ ਕਿਹਾ ਕਿ ਟਰੈਕਟਰ ਦੇ ਪਿੱਛੇ ਰੇਹੜੀ ਪਾ ਕੇ ਇੰਨਾ ਕੁ ਚੁਕਾਉਂਦਾ ਹੈ, ਆਪ ਟਰੈਕਟਰ ਤੇ ਬਹਿ ਜਾਂਗੇ, ਲਿਬੜਾਂਗੇ ਘੱਟ, ਤੇ ਪਤੀਲੇ ਚੁੱਕ ਕੇ ਆਪਾਂ ਸਿੱਧੇ ਘਰੇ ਲੈ ਆਉਣੇ ਆ, ਨਾਲੇ ਜ਼ਿਆਦਾ ਫੇਰੇ ਲਾਉਣ ਨਾਲੋਂ ਵਧੀਆ। ਬਾਕੀ ਜਿੱਦਾਂ ਹੈਗੀ ਸੀ ਰੈਲੀ, ਪਹਿਲਾਂ ਆਪਾਂ ਰੈਲੀ ਤੇ ਚੱਲ ਗਏ ਤੇ ਫਿਰ ਰੈਲੀ ਦਾ ਵਲੌਗ ਬਣਾਉਣਾ ਸੀ, ਮੁੜ ਕੇ ਬਣਾਇਆ ਨਹੀਂ, ਚਿੱਤ ਜਿਹਾ ਨਹੀਂ ਕੀਤਾ। ਤੇ ਇਹਨੂੰ ਇਹਨੂੰ ਜੋਧੇ ਨੂੰ ਖੜਿਆ ਨਹੀਂ, ਝੋਟੇ ਨੂੰ ਖੜਿਆ ਹੀ ਨਹੀਂ ਆਪਾਂ, ਖੜਿਆ ਮੈਂ ਤਾਂ ਨਹੀਂ। ਮੈਂ ਕਿਹਾ ਕਿ ਚੱਲ ਇਹਦੇ ਪਹਿਲਾਂ ਟਾਇਰ ਟੂਰ ਜੇ ਕਰਾਈਏ ਰੁੱਖ, ਇਹਦੇ ਟਾਇਰ ਵਿਚਾਰੇ ਦੇ ਪਾਉਣ ਵਾਲੇ ਆ। ਹੁਣ ਆਪਾਂ ਕੱਦੂ ਕੁੱਦੂਆਂ ਦਾ ਅੱਗੇ ਸੀਜ਼ਨ ਆ ਜਾਣਾ, ਉਹ ਤੋਂ ਪਹਿਲਾਂ ਪਹਿਲਾਂ ਕਣਕ ਵਢਾ ਕੇ ਤੇ ਫਿਰ ਟਾਇਰ ਟੂਰ ਪਾ ਦੇਣੇ, ਮੌਨਸਟਰ ਲੁੱਕ ਦੇ ਦੇਣੀ ਇਹਨੂੰ ਪੂਰੀ। ਤੇ ਫਿਰ ਹੁਣ ਆਪਾਂ ਇਹਦੇ ਮਗਰ ਪਾ ਕੇ ਰੇਹੜੀ ਤੇ ਲੈ ਆਉਣਾ ਸਾਰਾ ਕੁਝ। ਬਾਕੀ ਝੰਡਾ ਚੈੱਕ ਕਰੋ, ਉੱਥੇ ਰੈਲੀ ਦੇ ਵਿੱਚ ਸਾਰਿਆਂ ਨੂੰ ਉੱਚਾ ਝੰਡਾ ਸਾਡਾ ਸੀ, ਕਿਉਂਕਿ ਅਸੀਂ ਮੱਛਰਦਾਨੀ ਦਾ ਡੰਡਾ ਹੀ ਲਾ ਛੱਡਿਆ ਇੱਥੇ। ਬਾਕੀ ਲਓ ਗਾਇਸ, ਆ ਬਾਈ ਫੁੱਟ, ਚੁੱਪ ਯਾਰ, ਬਾਈ ਫੁੱਟਾ ਟਰਾਲਾ ਆਪਾਂ ਟਰੈਕਟਰ ਪਿੱਛੇ ਪਾ ਲਿਆ ਏ ਤੇ ਬਸ ਗੁੱਲੇ ਗੁੱਲੇ ਪਾਉਂਦੇ ਪਏ, ਸੰਗਲ ਸੁੰਗਲ ਪਾਉਂਦੇ।
ਤੂੰ ਵੀ ਉੱਠ ਕੇ ਆਈ ਹੈ ਨਾ, ਤੂੰ ਫੋਨ ਨਾ ਚੁੱਕਿਆ ਸਵੇਰੇ। ਇਹ ਏਦਾਂ ਕਰਦਾ ਹੁੰਦਾ ਸੀ। ਆ ਲੈ ਵੀਰ ਜੀ, ਤਿੰਨ ਵਜੇ ਉੱਠਣਾ ਹੁੰਦਾ, ਪੰਜ ਵਜੇ ਆਜੂ ਘਰ ਦੇ ਬੰਦੇ ਆਪਾਂ ਇੱਕ ਹੋਰ ਆਇਆ ਓਈ ਲੈ।
ਲੈ ਤਿੰਨ ਵਜੇ ਕਿੰਨੇ ਉੱਠਣਾ ਬਾਊ? ਤਿੰਨ ਵਜੇ ਉੱਠਣਾ? ਅੱਛਾ ਅੱਛਾ ਠੀਕ ਹੈ। ਤੇ ਤੂੰ ਨਹਾ ਲਿਆ?
ਚਾਚੇ ਨੇ ਤੇ ਅੱਠ ਵਜੇ ਆਉਣਾ।
ਰਾਤ ਹੀ ਨਹਾ ਕੇ ਸੌਂ ਜੀ, ਕੋਈ ਗੱਲ ਨਹੀਂ, ਸਿਰ ਨਹੀਂ ਲੋੜ। ਮੈਂ ਵੀ ਨਹਾ ਲਿਆ, ਕੋਈ ਗੱਲ ਨਹੀਂ। ਇਧਰ ਪਾਓ ਨਾ, ਇੱਧਰ ਐਸੇ ਡਾਲੋ ਇਸਮੇਂ।
ਉਹ ਭਰਾ
ਉਹ ਥੋੜੀ ਢਿੱਲੀ ਆ, ਚੱਲ ਠੀਕ ਹੈ, ਇੰਨੀ ਕੁ ਪਾਦੂ।
ਛੇਤੀ ਕਰੋ, ਤਾਏ ਨੇ ਚੱਲ ਜਾਣਾ ਜੀ। ਉਹ ਨਹੀਂ ਜਾਂਦਾ, ਤਾਏ ਨੇ ਰਾਤ ਉੱਥੇ ਹੀ ਰਹਿਣਾ।
ਚੱਲ ਗਏ। ਤੇ ਆ ਵੀ ਸੰਗਲ ਇੱਧਰ ਪਾਓ। ਤੇ ਇਹ ਬਾਕੀ ਟਰਾਲਾ ਚੈੱਕ ਕਰੋ, ਬ੍ਰਾਂਡ ਨਿਊ ਸੱਤ ਵੀਰਾਂ ਦਾ ਟਰਾਲਾ ਹੈ, ਵੀਲ ਵੂਲ ਤੇ ਪੇਂਟ ਪੂੰਟ ਫੇਰਿਆ ਹੈ।
ਐਤਕੀ ਰਾਤ ਨੂੰ ਨਿਕਲਣਾ ਕੰਮ ਆ।
ਹੈਂ ਤੂੰ ਤੂੰ ਮਾੜਾ ਜਿਹਾ ਨਜ਼ਰ ਡਿਸਕਸ਼ਨ ਕਰਨਾ, ਕੀ ਕੀ ਕੁਛ ਆ, ਕੀ ਕੁਛ ਦੱਸ ਨਾ ਸਾਰਿਆਂ ਨੂੰ ਵਲੌਗ 'ਚ।
ਰੱਖਨੇ ਆ। ਦੱਸ ਇਹਨਾਂ ਨੂੰ, ਤੂੰ ਦੱਸ ਦੇ।
ਤੂੰ ਦੱਸ ਦੇ ਚੱਲ, ਮੈਂ ਦੱਸ ਦਿੰਦਾ।
ਇਹ ਪਕੌੜੇ ਹੋਣੇ
ਪਕੌੜੇ ਹੋਣੇ, ਜਲੇਬੀਆਂ,
ਪਕੌੜੇ, ਜਲੇਬੀਆਂ,
ਜਲੇਬੀਆਂ ਵੀ ਹੋਣੇ,
ਜਲੇਬੀਆਂ ਸਵੇਰੇ, ਜਲੇਬੀਆਂ ਸਵੇਰੇ ਤਿੰਨ ਕੁ ਵਜੇ ਆਣਾ।
ਚਾਹ ਤੇ ਗੋਭੀ ਵਾਲੇ ਪਕੌੜੇ ਆ, ਪਿਆਜ਼
ਜ਼ਿਆਦਾ ਲੰਬਾਈ ਪਕੌੜੇ ਹੋਣੇ ਕੱਚੇ
ਪਕੌੜੇ
ਵਾਲੇ।
ਕਰਨੇ।
ਹੋਣੇ, ਜਿੰਨੇ ਕੱਟਣੇ ਹੋਣੇ
ਉਹ ਕੋਈ ਨਹੀਂ ਯਾਰ,
ਓਏ ਭਲਾ ਬ੍ਰੈਡ ਵਾਲੇ ਪਕੌੜੇ ਹੈਗੇ
ਨਿਬੇੜਦੇ ਨੇ ਸਾਰੇ।
ਡੋਲਦਾ ਫਿਰਨਾ।
ਸੀ ਐਤਕੀ ਨਹੀਂ ਸੱਚ, ਅਗਲੀ ਵਾਰੀ ਬ੍ਰੈਡ ਵਾਲੇ ਪਕੌੜੇ।
ਕੱਚੇ ਕਰ ਦਨੇ। ਨਹੀਂ ਨਹੀਂ ਯਾਰ, ਕਣੀ ਅਗਲੀ ਵਾਰੀ ਕਰਾਂਗੇ। ਛੱਡ ਹਾਂ ਭਲਾ।
ਬਾਕੀ ਆ ਹੋ ਗਿਆ ਓਕੇ ਕੰਮ ਦੇ। ਆ ਆ ਸੰਗਲ ਆ ਢਿੱਲਾ ਹੀ ਕੰਮ ਆਹੋ, ਇਹਨੂੰ ਥੋੜਾ ਟਾਈਟ ਕਰ।
ਆਹ ਸੰਗਲ ਦੇ ਭਾਰ ਜੇ ਇਦਾਂ ਨਹੀਂ ਜੇ ਭਾਰ ਹੈਗਾ। ਚੁੱਕ ਫੇਰ ਨੂੰ ਟਾਈਟ ਕਰ ਓਏ। ਕੀ ਯਾਰ
ਰੂਣ ਕਾ ਤੁਹਾਡਾ ਪੈਂਦਾ ਨਾ ਖਲੋ ਰਿਹਾ। ਇੱਕ ਮਿੰਟ ਇੱਕ ਮਿੰਟ, ਇਹਨੂੰ ਘੁਮਾ ਥੋੜਾ ਜਿਹਾ।
ਕਰਤਾ ਕਰਤਾ ਹੋ ਗਿਆ ਪਿਆ, ਰਹਿਣ ਦੇ।
ਚੱਲ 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 ਚੱਲ, ਛੱਡ ਹੁਣ, ਹੋ ਗਿਆ ਨਾ ਵੇਖ
ਓਕੇ ਆ, ਓਕੇ ਆ, ਓਕੇ ਆ।
ਬਸ ਓਕੇ ਓਕੇ ਰਿਪੋਰਟ।
ਗੁਰਕਮ ਨੂੰ ਜੋੜੋ ਅੱਗੇ।
ਚੱਲ ਆ ਵੇਖ ਮਸਟੈਂਗ ਮਸਟੈਂਗ।
ਇਹਨੂੰ ਚੋੜ ਸਕਦੇ ਜੋੜ ਨਹੀਂ ਸਕਦੇ।
ਲਓ ਗਾਇਸ, ਤੁਹਾਨੂੰ ਇੱਕ ਚੀਜ਼ ਨਹੀਂ ਚੈੱਕ ਕਰਾਈ, ਨਵੇਂ ਲਵਾਏ, ਨਵੇਂ ਲਵਾਏ, ਨਵੇਂ ਵੱਡੇ ਲਵਾਏ ਆ।
ਵੱਡੇ ਲਵਾਏ
ਕੰਜਰੋ ਸਾਰੇ ਟਰੈਕਟਰ ਤਾਂ ਆ ਕੇ ਆਨੰਦਪੁਰ ਚੱਲੇ ਨੇ।
ਆ ਤਾਂ ਫੱਟੀ ਉਹ ਰਾਹ ਚ ਰਹਿ ਰਹੇ ਨੇ, ਰੇੜੇ ਤੇ ਰਹਿ ਗਏ ਨੇ।
ਓ ਮੇਰਾ ਪਜਾਮਾ ਨਾ ਲਪੇੜ ਓਏ, ਮਾਮੇ ਦਾ ਮੁੰਡਾ ਹੈਗਾ ਤੂੰ ਨਾਨਕੇ।
ਮਿੱਟੀ ਪਾ ਮਿੱਟੀ। ਕੋਈ ਕੰਮ ਨਹੀਂ ਕਰਾਉਣ ਡਿਆ, ਕੋਈ ਕੰਮ ਕਿਉਂ ਨਹੀਂ?
ਓਏ ਸਵੇਰੇ ਇਹਨੂੰ ਇਹਨੂੰ ਸਪੈਸ਼ਲ ਲੈਣ ਗਏ ਨੇ ਨਾਨਕਿਓਂ ਤੇ ਕੁੜੀਆਂ ਕੋਈ ਕੰਮ ਨਹੀਂ ਕਰਾਉਂਦਾ
ਉਹ ਸਵੇਰ ਦਾ ਵੀਹ ਵਾਰੀ ਉਹ ਇੰਨਾ ਕੰਮ ਕਰਾਇਆ ਸਵੇਰ ਦਾ। ਨਹੀਂ, ਕੈਮਰਾ ਚੈੱਕ ਕਰ ਲਈ, ਮੰਜ ਫਿਰਨੇ ਬੈਠਾ ਸੀ।
ਹੈ। ਗਾਇਸ, ਬੂਟ ਵੇਖੋ ਜੱਗ ਦੇ ਭਰਾ ਦੇ ਓਰੀਜਨਲ ਆ। ਹੈ,
ਲੈ ਲੈ ਲੈ, ਕੈਮਰਾ ਚੈੱਕ ਕਰਿਓ, ਵਿਹਲਾ ਬੈਠਾ ਹੀ ਏ।
ਕੈਮਰਾ ਚੈੱਕ ਕਰਦੇ ਘਰ ਜਾ ਕੇ।
ਵੇਖ ਲਿਓ ਕੰਮ।
ਉਹ ਰੇੜੀ ਦਾ ਵੀ ਧਿਆਨ ਰੱਖਿਓ ਮਗਰ।
ਮਾਮੇ ਨੂੰ ਵਿਖਾਉਣਾ ਏ, ਮਾਮੇ ਨੂੰ ਵਿਖਾਉਣਾ ਕੈਮਰਾ।
ਰੇ-
ਉਹ ਭਰਾ, ਕੱਲ ਸੇਵਾ ਕਰਨੀ ਆ। ਚਾ- ਚਾਚੂ ਨੇ ਕਿਹਾ ਕਿ ਉਹ ਚਾਚੂ ਨੇ ਆਖਿਆ ਇਹ ਨਹੀਂ ਜਾਂਦਾ ਹੁਣ ਕਿਤੇ।
ਉਹ ਰੇੜੀ ਦਾ ਵੀ ਧਿਆਨ ਰੱਖਿਓ।
ਆ ਜਾਓ, ਰੇੜੀ ਫੱਟੇ ਫੱਟੇ ਆਉਣੀ।
ਚਲੋ, ਉਹ ਰੇੜੀ ਦਾ ਧਿਆਨ ਰੱਖਿਓ ਮਗਰ।
ਰੇੜੀ ਫੱਟੇ ਇਕੱਠੇ ਕਰਕੇ ਲਿਆਉਣੇ ਪੈਣਾ ਅੱਜ।
ਉਹ ਏਦਾਂ ਨਾ ਕਲੈਣਿਆ ਬੋਲ।
ਅੱਧਾ ਅੱਧਾ ਮੋੜੀ। ਚੱਲ ਸੇਵ ਦਾ ਕੰਮ ਖਤਰਿਆ।
ਸਬਰੂ ਤੂੰ ਕੱਢਣ ਦੇ ਕਿ ਰੇੜੀ ਕਿਉਂ ਆਉਂਦੀਆਂ ਵਾ? ਮਾਮਾ ਉਹ ਆ ਦੀਆਂ ਆਵਾਜ਼ਾਂ ਆਉਂਦੀਆਂ ਕਿ ਰੇੜਾ ਥੋੜੀ ਲੱਕੜਾਂ ਲੁੱਕੜਾਂ ਕਿਤੇ ਕੱਢਦੀਆਂ ਹੁਣ। ਲਓ ਵੀ ਮਿੱਤਰੋ, ਚੱਲੇ ਆਪਾਂ ਪਿੰਡ ਵੱਲ ਭਾਂਡੇ ਲਿਆਉਣਾ। ਭਾਂਡੇ ਲਿਆਉਣੇ ਇੱਥੋਂ ਵੱਡੇ ਵੱਡੇ ਪਤੀਲੇ,
ਪਿੰਡ ਵਾਲੇ
ਤਿੰਨ ਤਿੰਨ ਚਾਰ ਪਤੀਲੇ ਲਿਆਉਣੇ ਆ, ਪੰਜ ਛੇ ਪਰਾਤਾਂ ਲਿਆਉਣੀਆਂ। ਬਾਕੀ ਨਹੀਂ ਪਤਾ ਮੈਨੂੰ। ਬਾਕੀ ਜਾਣ ਆਪਾਂ ਹੌਲੀ ਹੌਲੀ ਰਹੇ ਆ ਤੀਜੇ ਗੇਅਰ 'ਚ ਦਸ ਦਸ ਪੰਦਰਾਂ ਦਸ ਪੰਦਰਾਂ ਦੀ ਸਪੀਡ ਤੇ।
ਪਿੰਡ ਬੜੀ ਦੂਰ ਹੈ, ਪਿੰਡ ਬੜੀ ਦੂਰ ਹੈ।
ਬਾਕੀ ਬਸ ਲਿਆਉਣੇ ਆ ਹੁਣ ਸਮਾਨ ਲਿਆਉਣਾ। ਬਾਕੀ ਮਾਹੌਲ ਚੱਲ ਤੁਹਾਨੂੰ ਸਵੇਰੇ ਵਿਖਾਵਾਂਗੇ, ਹੁਣ ਘਰ ਜਾ ਕੇ ਵਿਖਾਉਂਦੇ ਗੋਭੀ ਗੋਭੀ। ਮੱਥਾ ਟੇਕੋ, ਏਕਮਕਾਰ ਵਾਹਿਗੁਰੂ ਸਤਨਾਮ ਬੋਲੋ। ਇੱਕਦਮ ਨਹੀਂ ਮੋੜਨਾ ਸ਼ਦਾਈਆ, ਉੱਥੋਂ ਫਿਰ ਰੇੜੀ ਲੱਗ ਜਾਣੀ ਨਾਲ ਫਿਰ। ਉਹ ਵੀ ਇੰਨਾ ਆ ਸਮਾਨ ਆ, ਸਾਰਾ ਹੀ ਸਮਾਨ ਆ ਜਿਹੜਾ ਫੜਨਾ।
ਨਹੀਂ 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 ਨਹੀਂ, ਤਿੰਨ ਚਾਰ ਪੰਜ ਆ ਪੰਜੇ ਪਤੀਲੇ ਰੱਖਣੇ ਉਹ ਰੱਖੋ।
ਬਸ ਪਾਈਨੇ ਕੁ ਵਾਸਤੇ ਰੇੜੀ ਲੈ ਗਏ ਆਪਾਂ।
ਨਹੀਂ ਨਹੀਂ, ਪਰਾਤਾਂ ਵੀ ਆ।
ਆ ਟੇਬਲ ਵੀ ਰੱਖੋ, ਕੁੱਤਾ ਵੀ ਰੱਖੋ ਨਾਲ ਹੀ। ਹਾਂ, ਚੱਲ ਚੱਲ ਚੱਲ। ਉਹ ਡੈਕ ਆਪਣੇ ਲੱਗਾ। ਬੋਲੋ ਬੋਲੋ, ਗਾਣੇ ਬੋਲੋ। ਆ ਕੇ ਬਿੱਲੋ ਬਾਹਰ ਗਰੀਲਾ ਵਾਰ ਲੱਗਾ ਤੇ ਇੱਥੇ ਪੂਰਾ। ਬਾਕੀ ਸਬਰੂ ਪਰੇ ਹੀ ਮਾੜਾ ਜਿਹਾ ਇੱਧਰ ਆ। ਬਾਕੀ ਆਪਾਂ ਨਾ ਭਾਂਡੇ ਰੱਖ ਲਏ ਸੀ, ਮੈਂ ਤੁਹਾਨੂੰ ਰੱਸੀਆਂ ਪਾਈਆਂ, ਦੋ ਰੱਸੀਆਂ ਪਾਤੀਆਂ ਉੱਤੇ। ਆ ਵੇਖ ਹੀ ਲਈਆਂ ਹੋਣੀਆਂ ਤੁਸੀਂ, ਚਾਨਣ ਤੇ ਵਿਖਾਉਂਦਾ ਤੁਹਾਨੂੰ। ਦੋ ਰੱਸੀਆਂ ਪਾਤੀਆਂ, ਭਾਂਡੇ ਨਾ ਡਿੱਗਣ। ਚਾਨਣੇ ਵਿਖਾਉਂਦਾ ਥੋੜਾ ਜਿਹਾ। ਓਏ ਮੇਰੀ ਗੱਲ ਸੁਣ, ਜਿੰਨਾ ਸਮਾਨ ਜਿੰਨਾ ਜਿੰਨਾ ਸਮਾਨ ਆਪਾਂ ਰੇੜੀ ਤੇ ਲਿਆਂਦਾ, ਮੰਗੇ ਭਾਣੇ ਇਕੱਲੇ ਮੋਟਰਸਾਈਕਲ ਤੇ ਲਿਆਂਦਾ ਲੱਦ ਕੇ। ਤੇਰਾ ਭਲਾ ਹੈ ਯਾਰ, ਗੱਲ ਲੈਣ ਦਾ ਪੂਰਾ ਸਮਾਨ ਸਮੂਨ ਤੇ। ਸੰਗੀ ਕਾਹਤੋਂ ਜਾਂਦਾ, ਸੰਗੀ ਕਾਹਤੋਂ ਜਾਂਦਾ? ਤੇਰੀ ਨਹੀਂ ਬਣਾਉਂਦਾ, ਸਮਾਨ ਦੀ ਬਣਾਉਂਦਾ ਮੈਂ ਤੇ। ਹੌਲੀ ਮਾਰੋ ਭਰਾ ਦੇਣੇ। ਓਏ ਉਹ ਭਾਂਡੇ ਵਾਪਸ ਵੀ ਕਰਨੇ ਭਰਾ ਉਹਨਾਂ ਦੇ। ਤੁਸੀਂ ਭੰਨ ਦੇਣੇ ਇਦਾਂ ਹੀ ਜਾਪਦੇ ਜਿੱਦਾਂ ਮਾਰਨ ਦੇ ਨੇ। ਰੇੜਾ ਲੱਗ ਨਹੀਂ ਹੋਣਾ ਆਖਨੇ ਐਦਾਂ ਜੇ ਕੱਢਾਂ ਐਦਾਂ ਜੀ ਕਿੱਦਾਂ ਆ ਬਣਾ ਕੇ ਵਿਖਾ ਚ। ਮੈਨੂੰ ਦੱਸਣ ਦਿਆ, ਕਹਿੰਦਾ ਵਲੌਗ ਬਣਾ ਇਦਾਂ ਕੱਢ ਕੇ। ਜੇ ਡਿੱਗ ਪਿਆ ਤਲ ਤਲਿਆ ਜਾਣਾ ਹੀ ਇਹ ਵੀ। ਇੱਧਰ ਵੀਰ ਨੇ ਸੁੱਟੇ ਨਿੰਬੂ ਵਿੱਚ, ਇਹ ਪਤਾ ਨਹੀਂ ਕੀ ਜਗਾੜਮੈਂਟ ਆ। ਤੇ ਇੱਧਰ ਚੈੱਕ ਕਰੋ। ਹੂੰ ਸਟਿਲ ਲਾਈਵ ਉੱਨੀ ਸੌ।
ਉੱਨੀ ਸੌ ਨੜਿਨਵੇਂ।
ਹਾਂ ਠੀਕ ਆ।
ਨੜਿਨਵੇਂ। one ninety-nine bro, it's awesome.
ਦੇਖੋ ਨਿਕਲੇ ਜੇ।
ਲਓ ਵੀ ਇੱਧਰ ਸੇਵਾਦਾਰ ਬੈਠੇ ਨੇ, ਨੰਨੇ ਮੁੰਨੇ ਬੱਚੇ ਫੋਨਾਂ ਤੇ ਲੱਗੇ ਦੋਵੇਂ। ਕਿੰਨੇ ਜਾਣੇ ਸਾਰੇ ਭੱਜ ਗਿਆ, ਦੋ ਹੀ ਰਹਿ ਗਏ। ਇੱਕ ਅੱਧਾ ਜੋਧਾ ਬਸ ਜਾਗਦਾ, ਬਾਕੀ ਸਭ ਨਿਕਲ ਨਿਕਲ ਗਏ। ਤੁਸੀਂ ਦੱਸੋ ਕੋਈ ਕਹਿਣਾ ਚਾਹੁੰਦੇ ਹੋ?
ਹੱਲੇ ਕੁੱਖ ਨੀ, ਹੱਲੇ ਵਿਹਲੇ ਹੋ ਕੇ ਬੈਠੇ ਆ।
ਆਹਾਂ, ਤੁਸੀਂ ਕੋਈ ਕਹਿਣਾ ਚਾਹੁੰਦੇ ਹੋ?
ਕੁਛ ਨੀ, ਪਕੌੜਿਆਂ ਦੇ ਵੇਖਣ ਦੇ।
ਫੋਨ ਕਾ ਤੋਂ ਪਰਲੇ ਕਰ, ਪਰਲੇ ਪਾਸੇ ਕਰ ਲਈ, ਬੰਦ ਕਰਕੇ ਤੇ ਉਹ ਸਨੈਪ ਆਈ, ਵਿਖਾਈ ਮੈਂ ਵਿਖਾਈ ਵਿਖਾਈ ਇੱਧਰ ਵਿਖਾਣਾ
ਉਹ ਤੇ ਬੰਦ ਕੀਤਾ ਏ। ਸਨੈਪ ਥੋੜੀ ਆਈ ਆ।
ਪਰੇ ਡਾਤੀ। ਉਧਰ ਵੀ ਸਨੈਪਚੈਟ ਖੁੱਲੀ ਆ।
ਮੈਂ ਸਟ੍ਰੀਕਾਂ ਵੇਖਣ ਨਾ।
ਬਾਕੀ ਪਕੌੜੇ ਇੱਧਰਲੇ ਪਾਸੇ ਇੱਕ ਮੰਜਾ ਭਰ ਗਿਆ, ਹੁਣ ਦੂਜੇ ਦੇ ਪਾਵਾਂਗੇ। ਤੇ ਜਲੇਬੀਆਂ ਅੰਦਰ ਆ ਦੀਵਾਰ ਜਿੱਥੇ ਜਲੇਬੀਆਂ ਪਾਉਣੀਆਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਅਗਲੇ ਦਿਨ ਦੇ ਵਿੱਚ ਨਵੀਂ ਵੀਡੀਓ ਤੇ ਵੀਡੀਓ ਹੋਈ ਆ ਅਗਲੇ ਦਿਨ ਦੇ ਵਿੱਚ। ਤੇ ਅੱਜ ਬਾਬਾ ਜੀ ਦਾ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਹੈ। ਬਾਕੀ ਲੰਗਰ ਆਪਣਾ ਹੋ ਗਿਆ ਹੈ ਰਾਤੀ ਦੋ ਢਾਈ ਵਜੇ ਦੇ ਲਾਗੇ ਬੰਨੇ ਤਿਆਰ। ਹੁਣ ਅਰਦਾਸ ਕਰਦੇ ਪਏ ਆ, ਅਰਦਾਸ ਤੋਂ ਬਾਅਦ ਆਪਾਂ ਲੰਗਰ ਸ਼ੁਰੂ ਕਰਦੇ ਆ ਵਰਤਾਉਣਾ। ਬਾਕੀ ਮੈਂ ਤੁਹਾਨੂੰ ਉੱਥੇ ਜਾ ਕੇ ਵਿਖਾਉਂਦਾ ਹੁਣ। ਉਹ ਜੀ ਸੰਗਤਾਂ ਹੋ ਗਿਆ ਰਾਤੀ ਜਿਹੜੇ।
ਸਭ ਮੀਠਾ, ਸਾਧਨ ਕਾ ਸੰਗ ਘਟ ਘਟ ਬੀਠਾ।
ਵੀਰ ਜੀ ਰਾਤੀ ਕਿੱਥੇ?
ਰਾਤੀ
ਨਹੀਂ ਯਾਰ, ਸਾਢੇ ਦਸ
ਸਾਧ ਸੰਗ ਭਏ
ਸੇਵਾ ਕਰਨੇ ਆ ਵੀਰ ਜੀ।
ਸੁੱਤਾ, ਸਾਢੇ ਦਸ ਸੁੱਤਾ, ਸੇਵਾ ਕਰਨ ਟਾਈਮ
ਆਗਿਆਕਾਰੀ, ਸਾਧ ਸੰਗ ਜਬ ਭਈ ਹਮਾਰੀ।
ਆ ਵੀ ਵੀਰ ਜੀ ਰਾਤੀ ਆਂਦੇ ਮੈਂ ਆਇਆ ਕੱਪੜੇ ਕੁੱਪੜੇ ਲੈ ਕੇ। ਇਹ ਵੀ ਗਏ, ਆ ਵੀ ਵੀਰ ਜੀ ਗਏ, ਆ ਵੀ ਵੀਰ ਜੀ ਗਏ।
ਸਾਧ ਕੈ ਸੰਗ ਮਿਟੇ ਸਭ ਰੋਗ, ਨਾਨਕ ਸਾਧ ਭੇਟੇ ਸਭ ਜੋਗ। ਸਾਧ ਕੀ ਮਹਿਮਾ ਵੇਦ ਨ ਜਾਣੈ, ਵੇਤਾ ਸੁਨਹਿ ਤੇਤਾ ਬਖੇ ਅੰਧ ਹੈ।
ਬਾਕੀ ਇੱਕ ਉਹ ਖਲੋਤਾ, ਦੋ ਤਿੰਨ ਹੁਣ ਘਰੋਂ ਘਰੀ ਗਏ ਆ, ਆਉਂਦੇ ਫੇਰ ਤਿਆਰ ਸ਼ਿਆਰ ਹੋ ਗਏ।
ਸਾਧ ਕੀ ਉਪਮਾ ਤਿਹੁ ਗੁਣ ਤੇ ਦੂਰ, ਸਾਧ ਕੀ ਉਪਮਾ ਰਹੀ ਭਰਪੂਰ।
ਬਾਕੀ ਹੁਣ ਸ਼ੁਰੂ ਕਰਦੇ ਕੰਮ। ਚਾਹ ਪੀ ਲਓ ਵੀਰ ਜੀ ਟਾਈਮ ਨਾਲ।
ਸਾਧ ਕੀ ਸੋਭਾ ਕਾ ਨਾਹੀ ਅੰਤ, ਸਾਧ
ਪੀਨੇ ਤਾਈਓ ਕੈਮ ਹੋਲੀ ਆ।
ਇੱਥੇ ਪਰਨਾ ਪੁਰਨਾ ਬੰਨ ਲਿਆ ਮੁੰਡੇ ਨੇ।
ਕੀ ਸੋਭਾ ਸਦਾ ਬੇਅੰਤ।
ਰਾਤੀ ਸੇਵਾ ਬੜੀ, ਬੜਾ ਯੋਗਦਾਨ ਸੀ ਤੇਰਾ ਵੀ ਤਿੰਨ ਵਜੇ ਤੱਕ।
ਸਾਧ ਕੀ ਸੋਭਾ ਊਚੇ ਊਚੀ, ਸਾਧ ਕੀ ਸੋਭਾ ਮੂਚੇ ਮੂਚੇ।
ਰਾਤੀ ਮੈਂ ਵੀ ਚਾਰ ਵਜੇ ਗਿਆ ਇੱਥੋਂ ਤੇ।
ਸਾਧ ਕੀ ਸੋਭਾ ਸਾਧ ਬਨ ਆਈ, ਨਾਨਕ ਸਾਧ ਕਾ
ਨਹੀਂ ਵੀਰੇ, ਚਾਰ ਵਜੇ ਤੇ ਅਸੀਂ ਵੀ ਸੌਂ ਗਏ ਹਾਂ।
ਮੁੱਛਾਂ ਸਾਫ਼ ਕਰ, ਤਰੇਲ ਪਈ ਉਹ।
ਭੇਦ ਨਾ ਪਾਈ।
ਪਰ ਮੈਂ ਹੁਣੇ ਆਇਆ।
ਸ਼ਲੋਕ। ਮਨ ਸਾਚਾ ਮੁਖ
ਆ
ਆਹ ਬੰਦਾ ਸੱਚਾ ਹੀ।
ਸਾਚਾ ਸੋਏ, ਔਰ ਨ ਪੇਖੈ ਏਕ ਛਿਨ ਕੋਏ।
ਆ ਆਂਦਾ, ਇਹਨੂੰ ਫੋਨ ਕੀਤਾ ਆ ਜਾ, ਕਹਿੰਦਾ ਵੀਰੇ ਠੰਡ ਘੱਟ ਲੈਂਦਾ, ਮੈਂ ਕੁੜਤਾ ਪਜਾਮਾ ਪਾ ਕੇ ਆਉਣਾ। ਤੇ ਆਹ ਕੁੜਤਾ ਪਜਾਮਾ ਚੈੱਕ ਕਰੋ ਇਹਦਾ, ਝੂਠੇ ਦਾ, ਗੱਪੀ ਦਾ।
ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ। ਅਸ਼ਟਪਦੀ।
ਕੁੜਤਾ ਪਜਾਮਾ ਮੈਂ ਤਾਂ ਨਹੀਂ ਪਾਇਆ, ਪਤਲਾ ਸੀ।
ਬ੍ਰਹਮ ਗਿਆਨੀ ਸਦਾ ਨਿਰਲੇਪ, ਜੈਸੇ ਜਲ ਮਹਿ ਅਲੇਪ।
ਹੂੰ ਠੀਕ ਆ, ਤਾਈਓ ਠੰਡ ਘਟਣ ਦੀ ਵੇਟ ਕਰਦਾ ਤੂੰ।
ਬ੍ਰਹਮ ਗਿਆਨ।
ਕੋਈ ਕਿਉਂ ਲੈ ਕੇ ਜਾਵੇ, ਕੋਈ ਕਿਉਂ ਲੈ ਕੇ ਜਾਵੇ ਐ ਗੀਤ ਦੀ ਪੁੱਛਿਆ ਰਾਜ ਜਦੋਂ ਸਿੱਖ ਰਾਜ ਆਵੇ, ਜਦੋਂ ਸਿੱਖ ਰਾਜ ਆਵੇ।
ਪਾਲਕੀ ਸਾਹਿਬ ਤੁਰ ਪਈ ਆ, ਜਲੇਬਾਂ ਦੇ ਆਪਾਂ ਪਤੀਲੇ ਲੈ ਆਂਦੇ ਬਾਹਰ। ਹੁਣ ਰਾਤੀ ਵੀਰ ਜੀ ਜਿੰਮ ਵਾਲੇ ਆਏ ਨੇ, ਲੱਡੂ ਸਾਨੂੰ ਰੋਜ਼ ਲੱਡੂ ਖਵਾਉਂਦਾ, ਅੱਜ ਖਵਾ ਲੱਡੂ ਤੈਨੂੰ ਮੈਂ।
ਜਲੇਬੀਆਂ ਖਾਣ ਨਹੀਂ, ਜਲੇਬੀਆਂ ਆ ਅੱਜ, ਲੱਡੂ ਨਹੀਂ।
ਨਹੀਂ ਜਲੇਬੀਆਂ
ਉਹ ਦਹੀਂ ਉਹ ਹੁਸਨੋਂ ਨਹੀਂ ਆਏ, ਉਹਨਾਂ ਨੂੰ ਦੇਈਏ ਜਾ।
ਕਿਹੜੇ ਹੁਸਨ ਨਹੀਂ ਆਇਆ?
ਉਹ ਆਪਣੇ ਜਿੰਮ ਚੋਂ ਆਏ, ਜਿੰਮ ਚੋਂ ਮੁੰਡੇ ਆਏ, ਉਹਨਾਂ ਲਫਾਫੇ ਲੈ ਕੇ।
ਉਹਨਾਂ ਨੇ ਕਿਹਾ ਤੁਰ ਜਾਓ, ਉਹਨਾਂ ਨੂੰ ਕਿਹਾ ਤੁਰ ਜਾਓ, ਗੁੱਸਾ ਆ ਗਿਆ ਉਸਤਾਦ ਨੂੰ, ਚੁੱਕ ਚੁੱਕ ਕੇ ਮਾਰੂਗਾ ਇੱਥੇ ਤੁਹਾਨੂੰ।
ਦੋ ਮਿੰਟ ਰੋਜਾ ਆ ਗਿਆ।
I love it, oh my God, oh my God. ਹਾਂਜੀ
ਆ ਕੈਮਰਾ।
ਲਓ ਪਰਾਤਾਂ ਭਰ ਗਿਆ ਜਲੇਬੀ ਜਲੂਬੀ ਦੀਆਂ। ਇਧਰ ਮਾਮੇ ਜ਼ਿੰਮੇਵਾਰੀ ਪਕੌੜਿਆਂ ਦੇ ਆ, ਪਕੌੜੇ ਮਾਮੇ ਨੇ ਵਰਤਾਉਣੇ ਉਧਰੋਂ ਭਰ ਕੇ। ਬੰਦੇ ਪੂਰੇ ਤਿਆਰ ਖਲੋਤੇ ਆ, ਅੱਧੇ ਕੁ ਬਾਹਰ ਆ, ਅੱਧੇ ਕੁ ਅੰਦਰ ਆ। ਡਰ ਸਾਨੂੰ ਤੇਰਾ ਹੀ ਆ। ਤੂੰ ਕੁੜੀ ਆ ਵਾ, ਤੂੰ ਆਖਣਾ ਲਿੱਸਾ ਬੜਾ ਪਤਲਾ, ਮਾਸਾ ਮੋਟਾ ਮੋਟਾ ਵਿਆਹ, ਡੋਲਾ ਡੋਲਾ ਵੀ ਵਿਖਾਉਂਦਾ ਹੀ ਹੋਣਾ। ਹਾਂਜੀ ਤਿਆਰੀ ਆ ਲਵ, ਚਾਹ ਫੜ ਲਈ ਤੂੰ?
ਚਾਹ ਕਿੱਥੇ ਫੜੀ, ਦੱਸ ਮੈਨੂੰ।
ਮੈਂ ਕਿਹਾ ਚਾਹ ਫੜ ਲਈ ਤੂੰ।
ਚੰਗਾ ਚੰਗਾ, ਇਦਾਂ ਕਹਿਣਾ।
ਆਹੋ ਵਰਤਾ ਮਹਾਰਾਜ ਜੀ ਕਾਇਮ ਜੇ ਉਸਤਾਦ ਜੀ, ਮੇਨ ਸਾਡੇ ਕੈਪਟਨ ਸਾਹਿਬ।
ਖਾਧੀ ਕੀ ਅੱਜ ਪਹਿਲਾਂ ਮੈਨੂੰ ਦੱਸ, ਖਾਧਾ ਕੀ ਤੂੰ?
ਪਕੌੜੇ ਤੇ ਜਲੇਬੀਆਂ। ਆਹੋ ਆਹੋ, YouTube ਤੇ ਆਓਗੇ ਉਸਤਾਦ ਜੀ ਤੁਸੀਂ।
ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ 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 ਵਾਹਿਗੁਰੂ।
ਆਓ ਤੋਂ ਸੇਵਾਦਾਰ ਸਾਡਾ ਤਕੜਾ।
ਇਹ ਸੇਵਾ ਤਾਂ ਹੁਣ ਗੋਪੀ ਵੀਰ ਨੇ ਖੱਟੀ ਆ, ਭਾਵੇਂ ਰਾਤ ਨਹੀਂ ਆਇਆ,
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਅਸਲੀ ਸੇਵਾ ਹੁਣ ਖੱਟੀ ਆ। ਮੁੰਡੇ ਲੱਗੇ ਇੱਧਰ, ਬਾਕੀ ਉਹ ਵੇਖੋ ਗੱਲਾਂ ਵੀ ਦੇ ਵੀਰ ਨਹੀਂ ਕਰਨਾ। ਤੇ ਬਾਕੀ ਮਾਹੌਲ ਓਕੇ ਆ। ਕਿਹਨਾਂ ਦੇ ਗੱਲ ਕਰਨਾ?
Okay bye.
ਹੋਰ ਠੀਕ ਠਾਕ?
ਆਹ ਲੱਗੇ।
ਹਾਂ
ਵੀਡੀਓ ਬੰਦ ਕਰ, ਫਿਰ ਫਿਰ ਹੀ ਗੱਲ ਸੁਣ ਲਈ ਆ।
ਮੈਂ ਸਰਪੰਚ ਸਾਹਿਬ ਖਲੋ ਗਏ ਹੁਣ ਮੁੰਡਿਆਂ ਨੂੰ ਇਕੱਠੇ ਕਰਕੇ।
ਓਏ ਇਹ ਤੇ ਚੱਲ ਸਾਡੇ ਲਾਗੇ ਵੀ ਸੀ ਉਦਣ ਹਨਾ, ਇਹਨੇ ਕੋਈ ਗੱਲ ਨਹੀਂ ਕੀਤੀ ਤੇ ਉਹਨੇ ਹਾਲੇ ਨੇ ਵੇਖ ਦੱਸ ਹੀ ਦਿੱਤਾ।
ਹਾਂ ਚੱਲ ਐ ਐ ਹੋ ਜਾਓ ਨਾ, ਤੁਹਾਡੇ ਸਕਰੀਨਸ਼ਾਟ ਮਾਰ ਲਾਂਗੇ, ਫੋਟੋ ਲਾ ਦਾਂਗੇ ਥੰਬਨੇਲ।
ਪਿੱਛੇ
ਓਏ ਉਹ ਕੀ ਚੈਨਲ ਕੀ ਕਹਿੰਦੇ ਆ? ਹੈ ਮੋਨੋਟਾਈਜ਼ ਨੂੰ ਕੀ ਕਹਿੰਦਾ ਤੂੰ?
ਮੋਨੋਟਾਈਜ਼ ਮੋਨੋਟਾਈਜ਼।
ਸੌ ਖਾ ਕੀ ਕਹਿੰਦੇ ਆ ਉਦਣ? ਪਤਾ ਨਹੀਂ ਪੋਨੋਟਾਈਜ਼ ਕੀ ਕਹੀ ਆ ਸਾਲਾ ਉਦਣ।
ਓ ਯਾਰ ਨਹੀਂ, ਹੁਣ ਬੰਦੇ ਤੋਂ ਬੋਲੇ ਹੁੰਦਾ ਕਦੀ ਕਦਾਰ।
ਮੁਸ਼ਕੁੱਟੀ ਕਰਕੇ ਵਿਖਾ ਇਹਨਾਂ ਨੂੰ।
ਫਲੈਸ਼ ਮਾਰ ਕੇ।
ਮਾਸਾ ਦਿਖੇ ਵੀ ਗਾਇਸ, ਆਹ ਵਲੌਗ ਨੂੰ ਆਪਾਂ ਐਂਡ ਕਰਦੇ ਇੱਥੇ ਤੇ ਇੱਥੋਂ ਆਪਾਂ ਅਗਲਾ ਵਲੌਗ ਸਟਾਰਟ ਕਰ ਦੇਣਾ।
ਉਹ ਪਹਿਲਾਂ ਤੇਰੀ ਉੱਤੇ ਮਾਰੇ।
ਆਪਾਂ ਚੱਲੇ ਹੁਣ ਪਹੂ ਪਿੰਡ ਗੁਰਦੁਆਰੇ ਸਾਹਿਬ। ਸੰਗਤ ਦੇ ਨਾਲ ਜਾਇਆ ਨਹੀਂ ਗਿਆ ਕਿਉਂਕਿ ਆਪਾਂ ਲੰਗਰ ਵਰਤ- ਅਹ ਵਰਤਾਉਣਾ ਸੀ, ਲੇਟ ਹੋ ਗਏ ਤਾਂ ਕਰਕੇ। ਤੇ ਬਾਕੀ ਵਧੀਆ ਲੱਗਾ ਵਲੌਗ, ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਆਹ ਗਾਇਸ, ਵੀਰੇ ਹੁਣੀ ਕਹਿੰਦੇ ਜਾਂਦੇ। ਓਕੇ ਬਾਏ ਗਾਇਸ, ਨਵਾਂ ਵਲੌਗ ਸਟਾਰਟ ਕਰਦੇ ਹੁਣ।